ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਤੁਹਾਡਾ ਅੱਜ ਦਾ ਦਿਨ ਬਹੁਤ ਸੋਹਣਾ ਹੋਵੇ। ਅੱਜ ਨਾ ਮੈਂ ਜਿਹੜਾ ਪ੍ਰੋਗਰਾਮ ਕਰਨ ਲੱਗੀ ਹਾਂ, ਇਹਨੂੰ ਜ਼ਿਆਦਾ ਸੀਰੀਅਸ ਨਾ ਲਿਓ, ਕਿਉਂਕਿ ਮੈਂ ਵੈਸੇ ਹੀ ਮੇਰੇ ਦਿਮਾਗ 'ਚ ਆਇਆ ਕਿ ਬਈ ਬੜੀਆਂ ਕੁੜੀਆਂ ਨੇ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਜਿਹੀਆਂ ਲਿਖ ਲਿਖ ਭੇਜਦੀਆਂ ਹੁੰਦੀਆਂ ਨੇ ਵੀ ਮੈਂ ਇਸ ਚੀਜ਼ ਤੋਂ ਤੰਗ ਆ, ਮੈਂ ਇਸ ਚੀਜ਼ ਤੋਂ ਤੰਗ ਆ। ਤੇ ਮੈਨੂੰ ਲੱਗਿਆ ਕਿ ਮੈਂ ਨਾ ਅੱਜ ਹਾਸੇ ਜਿਹੇ 'ਚ ਇੱਕ ਪ੍ਰੋਗਰਾਮ ਕਰਦੀ ਹਾਂ। ਬੜੇ ਮੁੰਡੇ ਹੁੰਦੇ ਨੇ ਜਿਨ੍ਹਾਂ ਨੂੰ ਬੜਾ ਕੁਛ ਜ਼ਿੰਦਗੀ 'ਚ ਸੁਣਨ ਨੂੰ ਮਿਲਦਾ। ਕਈ ਵਾਰੀ ਮੁੰਡਿਆਂ ਦੀ ਆਪਾਂ ਕੱਦ ਕਾਠੀ 'ਤੇ ਵੀ ਟਿੱਪਣੀਆਂ ਕਰਦੇ ਹਾਂ, ਆਮਦਨ 'ਤੇ ਵੀ ਕਰਦੇ ਹਾਂ, ਪੜ੍ਹਾਈ ਲਿਖਾਈ 'ਤੇ ਵੀ ਕਰਦੇ ਹਾਂ ਅਤੇ ਜ਼ਮੀਨਾਂ ਜਾਇਦਾਦਾਂ 'ਤੇ ਵੀ ਕਰਦੇ ਹਾਂ ਵੀ ਇਹਨੂੰ ਘੱਟ ਆਉਂਦੀ ਆ, ਇਹਨੂੰ ਵੱਧ ਆਉਂਦੀ ਆ, ਜਾਂ ਫਿਰ ਇਹ ਮਧਰਾ ਰਹਿ ਗਿਆ, ਇਹ ਬਹੁਤਾ ਹੀ ਲੰਮਾ ਹੋ ਗਿਆ। ਮਤਲਬ ਬਹੁਤ ਕੁਛ ਆ ਜ਼ਿੰਦਗੀ ਦੇ ਵਿੱਚ ਜਿਹੜਾ ਮੁੰਡਿਆਂ ਨੂੰ ਵੀ ਸੁਣਨਾ ਪੈਂਦਾ, ਪਰ ਸਾਨੂੰ ਕੁੜੀਆਂ ਨੂੰ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਨੇ ਅਤੇ ਉਹ ਗੱਲਾਂ ਸ਼ਾਇਦ ਸਾਨੂੰ ਕੁਆਰੇ ਹੁੰਦੇ ਘੱਟ ਸੁਣਨੀਆਂ ਪੈਂਦੀਆਂ ਨੇ। ਕੁਆਰੇ ਹੁੰਦੇ ਤਾਂ ਵੱਧ ਤੋਂ ਵੱਧ ਕੋਈ ਇਹੀ ਕਹਿ ਦਿੰਦਾ ਵੀ ਤੇਰਾ ਰੰਗ ਕਾਲਾ, ਤੂੰ ਥੋੜ੍ਹੀ ਮਧਰੀ ਰਹਿ ਗਈ, ਤੂੰ ਪੜ੍ਹਨ 'ਚ ਬਹੁਤੀ ਤੇਜ਼ ਨਹੀਂ ਹੈਗੀ, ਤੈਨੂੰ ਘਰ ਦੇ ਕੰਮ ਨਹੀਂ ਆਉਂਦੇ। ਮਤਲਬ ਆਂਢੀ ਗੁਆਂਢੀ ਜੇ ਆ ਕੇ ਕਹਿ ਦਿੰਦੇ ਨੇ ਵੀ ਇਹਨੂੰ ਘਰ ਦਾ ਕੰਮ ਕਾਰ ਸਿਖਾਓ। ਜਿਵੇਂ ਮੈਨੂੰ ਯਾਦ ਹੈ ਵੀ ਮੈਂ ਨਾ ਗ੍ਰੈਜੂਏਸ਼ਨ ਕਰ ਰਹੀ ਸੀ ਅਤੇ ਮੇਰੀ ਹਾਈਟ ਮਤਲਬ ਬਹੁਤ ਜ਼ਿਆਦਾ ਨਹੀਂ ਹੈਗੀ, ਨੋਰਮਲ ਹੈ, ਜਿਵੇਂ ਨੋਰਮਲ ਕੁੜੀਆਂ ਦੀ ਹੁੰਦੀ ਆ। ਅਤੇ ਉਸ ਵਕਤ ਨਾ ਸਰੀਰ ਬਹੁਤ ਜ਼ਿਆਦਾ ਪਤਲਾ ਜਿਹਾ ਸੀਗਾ ਅਤੇ ਮੇਰਾ ਰੰਗ ਥੋੜ੍ਹਾ ਜਿਹਾ ਸ਼ੁਰੂ ਤੋਂ ਪੀਲਾ ਜਿਹਾ ਸੀਗਾ। ਹੁਣ ਜਿਵੇਂ ਬੱਚੇ ਹੋ ਗਏ ਨੇ ਤਾਂ ਹਾਰਮੋਨ ਚੇਂਜ ਹੋ ਜਾਂਦੇ ਆ, ਹੁਣ ਥੋੜ੍ਹਾ ਕਾਲਾ ਜਿਹਾ ਹੋ ਗਿਆ, ਪਰ ਪਹਿਲਾਂ ਥੋੜ੍ਹਾ ਜਿਹਾ ਪੀਲੇ ਜਿਹੀ ਭਮਕ 'ਚ ਸੀਗਾ ਮੇਰਾ ਰੰਗ। ਅਤੇ ਮੈਨੂੰ ਯਾਦ ਹੈ ਕਿ ਸਾਡੇ ਇੱਕ ਆਂਟੀ ਨੇ, ਉਹ ਸਾਡੇ ਪਿੰਡ ਇੱਕ ਪਰਿਵਾਰ ਆ, ਸਿੱਖਾਂ ਦਾ ਪਰਿਵਾਰ ਉਹਨਾਂ ਨੂੰ ਕਹਿੰਦੇ ਨੇ, ਹੈ ਨਾ, ਉਹ ਆਂਟੀ ਮੈਨੂੰ ਬਹੁਤ ਪਿਆਰ ਕਰਦੇ ਸੀਗੇ। ਇੱਕ ਦਿਨ ਉਹ ਮੇਰੇ ਮੰਮੀ ਕੋਲ ਆਏ ਘਰੇ ਅਤੇ ਮੈਂ ਉਹਨਾਂ ਨੂੰ ਮਿਲੀ। ਮੰਮੀ ਨੂੰ ਕਹਿੰਦੇ ਵੀ ਕੀ ਹੋਇਆ ਤੁਹਾਡੀ ਕੁੜੀ ਨੂੰ? ਕਹਿੰਦੇ ਕੁੜੀ ਪੀਲੀ ਹੋਈ ਪਈ ਆ, ਇਹਨੂੰ ਕੋਈ ਦਵਾਈ ਦਵੂਈ ਦਵਾਓ। ਤਾਂ ਮੰਮੀ ਕਹਿੰਦੇ ਵੀ ਇਹਦਾ ਤਾਂ ਰੰਗ ਇੱਦਾਂ ਦਾ ਹੀ ਆ, ਵੀ ਤੁਹਾਨੂੰ ਵੈਸੇ ਹੀ ਲੱਗਦਾ, ਹੈ ਨਾ। ਅਤੇ ਮੈਨੂੰ ਮਤਲਬ ਬੜੀ ਅਜੀਬ ਜਿਹੀ ਗੱਲ ਲੱਗੀ ਕਿ ਲੋਕ ਕਹਿੰਦੇ ਨੇ ਰੰਗ ਗੋਰਾ ਬਹੁਤ ਆ, ਆਂਟੀ ਕਹਿੰਦੇ ਨੇ ਕੁੜੀ ਬਿਮਾਰ ਹੋਈ ਪਈ ਆ, ਹੈ ਨਾ। ਅਤੇ ਉਹ ਚੀਜ਼ ਤੋਂ ਮੈਂ ਉਸ ਤੋਂ ਬਾਅਦ ਵੀ ਜਦੋਂ ਕਦੀ ਆਂਟੀ ਨੇ ਮੈਨੂੰ ਮਿਲਣਾ ਤਾਂ ਉਹਨਾਂ ਨੇ ਮੈਨੂੰ ਇਹੀ ਕਹਿਣਾ, ਕੁੜੇ ਤੂੰ ਕੁਛ ਖਾਇਆ ਕਰ, ਕੁੜੀਏ ਤੂੰ ਬਾਹਰ ਧੁੱਪੇ ਬੈਠਿਆ ਕਰ, ਮਤਲਬ ਇੱਦਾਂ ਜਿਹੀਆਂ ਦੀਆਂ ਚੀਜ਼ਾਂ, ਹੈ ਨਾ। ਅਤੇ ਮੈਨੂੰ ਲੱਗਿਆ ਕਿ ਮੈਂ ਇਸੇ ਚੀਜ਼ 'ਤੇ ਅੱਜ ਗੱਲਬਾਤ ਕਰਦੀ ਹਾਂ ਵੀ ਸਾਨੂੰ ਕੁੜੀਆਂ ਨੂੰ ਸੱਚੀ ਕਈ ਵਾਰ ਕਿੰਨਾ ਕੁਛ ਸੁਣਨਾ ਪੈਂਦਾ ਜਿਹੜਾ ਅਸੀਂ ਚੁੱਪਚਾਪ ਸੁਣ ਲੈਂਦੇ ਹਾਂ। ਜਿਵੇਂ ਹੁਣ ਮੇਰੀ ਜਿਹੜਾ ਮਤਲਬ ਮੈਂਟਲੀ ਮੈਂ ਜਿਸ ਤਰੀਕੇ ਦੀ ਹੈਗੀ ਆ ਨਾ, ਮੇਰੇ ਅੰਦਰ ਇੰਨੇ ਕੁ ਪੇਸ਼ੈਂਸ ਨੇ ਵੀ ਕੋਈ ਬੰਦਾ ਕੁਛ ਵੀ ਬੋਲੀ ਜਾਵੇ, ਕਈ ਵਾਰ ਮੈਨੂੰ ਬਹੁਤ ਲੰਮਾ ਸਮਾਂ ਉਹਦੀ ਚੀਜ਼ ਅਸਰ ਨਹੀਂ ਕਰਦੀ ਹੈਗੀ। ਅਤੇ ਮੈਂ ਤਾਂ ਕਈ ਵਾਰੀ ਹਾਸੀ ਛੱਡਦੀ ਹੁੰਦੀ ਹਾਂ ਵੀ ਯਾਰ ਇਹ ਬੰਦੇ ਨੂੰ ਕਿਹੜੀ ਸਜ਼ਾ ਲੱਗੀ ਹੈ, ਕਿਉਂ ਇਹੋ ਜਿਹੀਆਂ ਹੀ ਗੱਲਾਂ ਕਰੀ ਜਾਂਦਾ ਨਾ। ਜਦੋਂ ਬਹੁਤਾ ਹੀ ਕੰਮ ਅੱਤ ਹੋ ਜਾਵੇ ਤਾਂ ਉਹਨੂੰ ਕਈ ਵਾਰ ਸਮਝਾ ਵੀ ਦਈਦਾ ਵੀ ਬੱਸ ਕਰ ਹੁਣ, ਹੈ ਨਾ।
ਪਰ ਮੈਨੂੰ ਕੋਈ ਲੋਕਾਂ ਦੀ ਬਹੁਤ ਜ਼ਿਆਦਾ ਗੱਲਾਂ ਦਾ ਫਰਕ ਨਹੀਂ ਪੈਂਦਾ। ਮੈਨੂੰ ਇਹ ਹੁੰਦਾ ਵੀ ਮੈਂ ਕਿਤੇ ਬੈਠੀ ਹਾਂ, ਮੈਂ ਚੁੱਪਚਾਪ ਆਪਣਾ ਬੈਠੀ ਰਵਾਂ, ਮੇਰੇ ਸਾਹਮਣੇ ਆਲੇ ਦੁਆਲੇ ਕੁਛ ਦੀਨ ਦੁਨੀਆ 'ਤੇ ਚੱਲਦਾ ਰਹੇ, ਮੈਨੂੰ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ। ਮੈਂ ਆਪਣੇ ਨਿਆਣਿਆਂ ਦੇ ਵਿੱਚ ਅਤੇ ਆਪਣੇ ਕੰਮ 'ਚ ਮਸਤ ਰਹਿੰਦੀ ਹਾਂ, ਜਾਂ ਵਿਹਲਾ ਟਾਈਮ ਮਿਲਦਾ ਕੁਛ ਪੜ੍ਹ ਲਿਆ, ਕੁਛ ਲਿਖ ਲਿਆ ਜਾਂ ਘੁੰਮ ਲਿਆ। ਪਰ ਬਾਕੀ ਕੁੜੀਆਂ ਨੂੰ ਬਹੁਤ ਫਰਕ ਪੈਂਦਾ। ਮੈਨੂੰ ਬਹੁਤ ਕੁੜੀਆਂ ਨੇ ਜਿਹੜੀਆਂ ਬੜੇ ਸਾਰੇ ਮੈਸੇਜ ਲਿਖਦੀਆਂ ਨੇ। ਹੁਣ ਸਾਨੂੰ ਸੁਣਨ ਸੁਣਨ ਨੂੰ ਕੀ ਮਿਲਦਾ? ਮਤਲਬ ਪੰਜ ਛੇ ਗੱਲਾਂ ਨੇ ਜਿਹੜੀਆਂ ਜ਼ਿੰਦਗੀ ਭਰ ਸਾਡਾ ਖਹਿੜਾ ਨਹੀਂ ਛੱਡਦੀਆਂ ਜਦੋਂ ਸਾਡਾ ਵਿਆਹ ਹੋ ਜਾਂਦਾ। ਪਹਿਲੀ ਗੱਲ ਤਾਂ ਨਾ, ਮਤਲਬ ਅਸੀਂ ਜਿੰਨੀਆਂ ਮਰਜ਼ੀ ਕਾਮੀਆਂ ਹੋਈਏ, ਜਿੰਨਾ ਮਰਜ਼ੀ ਸੋਹਣਾ ਸਾਨੂੰ ਕੰਮ ਆਉਂਦਾ ਹੋਵੇ ਕਰਨਾ, ਇਹ ਆਦਤ ਹੀ ਹੁੰਦੀ ਆ ਲੋਕਾਂ ਨੂੰ ਕਿ ਉਹਨਾਂ ਨੇ ਸਾਡੇ ਕੰਮ ਦੇ ਵਿੱਚ ਥੋੜ੍ਹੀ ਥੋੜ੍ਹੀ ਨਗੋਚ ਕੱਢਦੇ ਰਹਿਣਾ। ਜਿਵੇਂ ਜਦੋਂ ਅਸੀਂ ਕਈ ਵਾਰੀ ਕੋਈ ਦਾਲ ਸਬਜ਼ੀ ਬਣਾਈਏ ਤਾਂ ਸਾਨੂੰ ਕਹਿਣਗੇ ਆਹ ਚੀਜ਼ ਨਾ ਸਾਡੇ ਘਰੇ ਐਵੇਂ ਨਹੀਂ ਬਣਦੀ, ਇਹ ਸਾਡੇ ਘਰੇ ਇਹਨੂੰ ਬਣਾਉਣ ਦਾ ਤਰੀਕਾ ਵੱਖਰਾ ਏ, ਜਾਂ ਸਾਡੇ ਘਰੇ ਆਹ ਚੀਜ਼ ਬਣਦੀ ਹੋਈ ਨਹੀਂ ਹੈਗੀ, ਹੈ ਨਾ। ਤਾਂ ਉਹ ਮਤਲਬ ਸਾਨੂੰ ਕੋਈ ਸਿਖਾਉਣ ਦੀ ਇੱਛਾ ਨਾਲ ਨਹੀਂ ਕਿਹਾ ਜਾਂਦਾ, ਸਾਨੂੰ ਸੁਣਾਉਣ ਦੀ ਇੱਛਾ ਨਾਲ ਹੀ ਕਿਹਾ ਜਾਂਦਾ। ਜੇ ਇਹੀ ਚੀਜ਼ ਕੋਈ ਸਾਨੂੰ ਕਹਿ ਦੇਵੇ ਵੀ ਆਹ ਚੀਜ਼ ਪੁੱਤਰ ਆਪਾਂ ਇੱਦਾਂ ਬਣਾਉਂਦੇ ਹਾਂ, ਹੈ ਨਾ, ਉਹ ਸਾਨੂੰ ਚੀਜ਼ ਜ਼ਿਆਦਾ ਸੋਹਣੀ ਲੱਗਦੀ ਆ। ਅਤੇ ਜਦੋਂ ਸਾਰੀ ਜ਼ਿੰਦਗੀ ਅਗਲਾ ਸਾਨੂੰ ਇਹੀ ਕਹੀ ਜਾਂਦਾ ਸਾਡਾ ਘਰ, ਸਾਡਾ ਘਰ, ਸਾਡਾ ਘਰ, ਤਾਂ ਵੀ ਦੱਸੋ ਅਸੀਂ ਉਸ ਘਰ ਨੂੰ ਕਦੋਂ ਆਪਣਾ ਘਰ ਸਮਝਾਂਗੇ, ਹੈ ਨਾ। ਫਿਰ ਸਾਨੂੰ ਇਹੀ ਲੱਗਦਾ ਹੁੰਦਾ ਕਿ ਇਹ ਬੇਗਾਨਾ ਘਰ ਹੀ ਆ ਸਾਡੇ ਲਈ, ਇਹ ਸਾਡਾ ਘਰ ਨਹੀਂ ਹੈਗਾ। ਸਾਡੇ ਕੰਮ ਕਰਨ ਦੇ ਤਰੀਕਿਆਂ 'ਤੇ ਉਹਦੇ 'ਚ ਸਾਰੇ ਤਰੀਕੇ ਹੁੰਦੇ ਨੇ। ਕਈ ਵਾਰੀ ਜਿੱਥੇ ਅਸੀਂ ਵਿਆਹੇ ਜਾਂਦੇ ਨਾ, ਇੰਨਾ ਨਗੋਚੀ ਟੱਬਰ ਵੀ ਮਿਲ ਜਾਂਦਾ ਵੀ ਉਹ ਕੱਪੜੇ ਧੋਣ ਤੋਂ ਲੈ ਕੇ ਤੁਹਾਡੇ ਉੱਠਣ ਦੇ ਤਰੀਕਿਆਂ ਤੋਂ, ਤੁਹਾਡੇ ਸੌਣ ਬਹਿਣ ਦੇ ਤਰੀਕਿਆਂ ਤੋਂ, ਤੁਹਾਡੇ ਪਕਾਉਣ ਦੇ ਤਰੀਕਿਆਂ ਤੋਂ ਵੀ ਮਤਲਬ ਸਾਨੂੰ ਲੋਕ ਸੁਣਾਉਂਦੇ ਹੀ ਰਹਿੰਦੇ ਆ ਸਾਰੀ ਜ਼ਿੰਦਗੀ, ਹੈ ਨਾ। ਅਤੇ ਇਹ ਕੋਈ ਬਹੁਤਾ ਵੱਡਾ ਮੁੱਦਾ ਨਹੀਂ ਹੁੰਦਾ। ਮੈਂ ਤਾਂ ਕੁੜੀਆਂ ਨੂੰ ਇਹੀ ਕਹੂੰਗੀ ਵੀ ਇਹ ਆਦਤਾਂ ਹੀ ਹੁੰਦੀਆਂ ਨੇ ਬਸ, ਇਹਨਾਂ ਨੂੰ ਸਿਰਫ ਅਤੇ ਸਿਰਫ ਆਦਤਾਂ ਸਮਝ ਕੇ ਇਗਨੋਰ ਕਰਿਆ ਕਰੋ। ਬਹੁਤੀ ਵਾਰੀ ਨਾ ਅਸੀਂ ਆਪਣੀ ਜ਼ੁਬਾਨ ਨਾਲ ਜਵਾਬ ਦੇਣ ਲੱਗ ਜਾਂਦੇ ਹਾਂ। ਮੈਨੂੰ ਇਹ ਲੱਗਦਾ ਕਿ ਜ਼ੁਬਾਨ ਨਾਲ ਦਿੱਤੇ ਜਵਾਬ ਹੁੰਦੇ ਨੇ ਨਾ ਜਿਹੜੇ, ਉਹ ਕਿਸੇ 'ਤੇ ਅਸਰ ਨਹੀਂ ਕਰਦੇ। ਤੁਹਾਨੂੰ ਜਵਾਬ ਦੇਣਾ ਚਾਹੀਦਾ ਆਪਣੇ ਕੰਮਾਂ ਨਾਲ, ਆਪਣੀ ਅਕਲ ਨਾਲ। ਮਤਲਬ ਕਿਸੇ ਵੀ ਚੀਜ਼ ਨੂੰ ਤੁਸੀਂ ਇੰਨੇ ਸੋਹਣੇ ਢੰਗ ਨਾਲ ਕਰੋ ਵੀ ਕਹਿਣ ਵਾਲਾ ਨਾ ਮਜਬੂਰ ਹੋ ਜਾਵੇ ਵੇਖਣ ਵਾਲਾ ਵੀ ਹਾਂ ਯਾਰ ਇਹਨੂੰ ਤਾਂ ਐਵੇਂ ਹੀ ਟੋਕਿਆ, ਇਹ ਤਾਂ ਮੇਰੇ ਤੋਂ ਵੀ ਵਧੀਆ ਚੀਜ਼ ਕਰਦਾ, ਹੈ ਨਾ। ਜਿਵੇਂ ਮੈਂ ਬੜੇ ਸਾਰੇ ਲੋਕਾਂ ਨਾਲ ਇਹ ਗੱਲ ਕਰਦੀ ਹੁੰਦੀ ਹਾਂ ਵੀ ਮੈਂ ਮੇਰਾ ਕੱਦ ਨੋਰਮਲ ਜਿਹਾ ਹੈ ਨਾ, ਸ਼ੁਰੂ 'ਚ ਮੈਨੂੰ ਸਾਰਿਆਂ ਨੇ ਇੱਦਾਂ ਹੀ ਕਹਿਣਾ ਵੀ ਇਹਦਾ ਕੱਦ ਮਤਲਬ ਓਨੀ ਲੰਮੀ ਨਹੀਂ ਹੈਗੀ, ਹੈ ਨਾ, ਅਤੇ ਮੈਨੂੰ ਬੜੀ ਚੀਜ਼ ਅਜੀਬ ਲੱਗਣੀ। ਪਰ ਮੈਂ ਕਦੀ ਇਹਨਾਂ ਚੀਜ਼ਾਂ ਦਾ ਜਵਾਬ ਦੇਣ 'ਤੇ ਬਹੁਤਾ ਸਮਾਂ ਨਹੀਂ ਖਰਾਬ ਕੀਤਾ। ਪਰ ਅੱਜ ਦਾ ਜਿਹੜਾ ਟਾਈਮ ਆ, ਜਦੋਂ ਤੁਸੀਂ ਆਪਣੀ ਅਕਲ ਨਾਲ, ਆਪਣੀ ਲਿਆਕਤ ਨਾਲ ਕੁਛ ਕੁ ਚੀਜ਼ਾਂ ਨਾ ਸਾਬਿਤ ਕਰ ਦਿੰਦੇ ਹੋ, ਫਿਰ ਬਹੁਤ ਸਾਰੇ ਲੋਕਾਂ ਦੇ ਮੂੰਹ ਬੰਦ ਹੋ ਜਾਂਦੇ ਆ। ਅਤੇ ਅੱਜ ਮੈਨੂੰ ਸਾਰੇ ਇੱਦਾਂ ਹੀ ਕਹਿੰਦੇ ਆ ਵੀ ਤੇਰੇ ਵਰਗਾ ਹੋਣਾ ਚਾਹੀਦਾ ਹਰ ਬੰਦਾ। ਹੁਣ ਹੈ ਨਾ ਮੇਰਾ ਕੱਦ ਕਿ ਸਾਰੇ ਲੋਕਾਂ ਨੂੰ ਭੁੱਲ ਗਿਆ ਮੈਨੂੰ ਲੱਗਦਾ।
ਤੇ ਜਦੋਂ ਅਸੀਂ ਜ਼ੁਬਾਨ ਨਾਲ ਜਵਾਬ ਦੇਣ 'ਤੇ ਬੈਠ ਜਾਂਦੇ ਹਾਂ, ਫਿਰ ਸਾਡੇ ਅੰਦਰ ਬਹੁਤ ਸਾਰੀ ਕਾਬਲੀਅਤ ਹੁੰਦੀ ਆ ਜਿਹੜੀ ਕੁੜਨ 'ਤੇ, ਸੜਨ 'ਤੇ, ਲੋਕਾਂ ਨੂੰ ਜਵਾਬ ਦੇਣ 'ਤੇ ਹੀ ਖਰਾਬ ਹੋ ਜਾਂਦੀ ਆ। ਤੇ ਇੱਕ ਚੀਜ਼ ਜਿਹੜੀ ਨਾ ਚਾਰ ਪੰਜ ਸਾਲ ਪਹਿਲਾਂ ਅਸੀਂ ਵਿਆਹੀਆਂ ਹੋਈਆਂ ਕੁੜੀਆਂ ਨੇ ਬਹੁਤ ਫੇਸ ਕੀਤੀ, ਉਹ ਸੀਗੀ ਵੀ ਚਾਹੇ ਅਸੀਂ ਚੰਗੀ ਨੌਕਰੀਆਂ ਵਾਲੀਆਂ ਵੀ ਹਾਂ, ਪੜ੍ਹੀਆਂ ਲਿਖੀਆਂ ਵੀ ਹਾਂ, ਚੰਗਾ ਘਰ ਸੰਭਾਲਣ ਵਾਲੀਆਂ ਵੀ ਹਾਂ, ਪਰ ਉਦੋਂ ਇੱਕ ਦੌਰ ਚੱਲਿਆ ਕਿ ਪਲੱਸ ਟੂ ਤੋਂ ਬਾਅਦ ਕੁੜੀਆਂ ਆਇਲਸ ਕਰਨ ਲੱਗੀਆਂ ਅਤੇ ਆਇਲਸ ਕਰਕੇ ਕੁੜੀਆਂ ਬਾਹਰ, ਮਤਲਬ ਮੁੰਡੇ ਨੂੰ ਵਿਆਹ ਕੇ ਜਾਂ ਜਿਹੜੀਆਂ ਵਿਆਹੀਆਂ ਹੋਈਆਂ ਸੀ ਉਹਨਾਂ ਨੇ ਵੀ ਆਇਲਸ ਕੀਤੇ, ਉਹ ਵੀ ਆਪਣੇ ਘਰ ਵਾਲਿਆਂ ਨੂੰ, ਟੱਬਰਾਂ ਨੂੰ ਬਾਹਰ ਲੈ ਗਈਆਂ। ਅਤੇ ਉਦੋਂ ਨਾ ਸਾਡੀ ਬੜੀ ਬੇਇੱਜ਼ਤੀ ਹੋਈ। ਲੋਕਾਂ ਨੇ ਲੋਕਾਂ ਨੂੰ ਇਹੀ ਲੱਗਿਆ ਵੀ ਅੱਜ ਦੇ ਟਾਈਮ 'ਚ ਤਾਂ ਜਿਹੜੀ ਕੁੜੀ ਨੇ ਆਇਲਸ ਕੀਤਾ ਹੋਇਆ ਨਾ, ਉਹੀ ਕਾਮਯਾਬ ਆ, ਮਤਲਬ ਉਹੀ ਸਭ ਤੋਂ ਜ਼ਿਆਦਾ ਕਾਬਿਲ ਆ। ਮੇਰੇ ਇੱਕ ਰਿਸ਼ਤੇਦਾਰ ਨੇ ਆਂਟੀ, ਅਤੇ ਉਹਨਾਂ ਨੇ ਮੈਨੂੰ ਇੱਕ ਵਾਰੀ ਕਿਹਾ ਇੱਦਾਂ ਹੀ, ਕਹਿੰਦੇ ਵੀ ਸਾਡੀ ਨੂੰਹ ਨੂੰ ਤਿੰਨ ਵਾਰੀ ਆਇਲਸ ਕਰਾ ਤਾ, ਉਹਦੇ ਤੋਂ ਆਇਲਸ ਨਹੀਂ ਨਿਕਲਿਆ। ਮੈਂ ਕਿਹਾ ਆਂਟੀ ਤੁਹਾਨੂੰ ਜ਼ਰੂਰਤ ਕੀ ਆ, ਵੀ ਉਹ ਚੰਗੀ ਭਲੀ ਗੌਰਮੈਂਟ ਜੋਬ ਕਰਦੀ ਆ। ਕਹਿੰਦੇ ਲੈ ਆਇਲਸ ਵਾਲੀਆਂ ਕੁੜੀਆਂ ਵਧੀਆ ਹੁੰਦੀਆਂ ਨੇ, ਸਾਰੇ ਦਾ ਸਾਰਾ ਟੱਬਰ ਹੀ ਬਾਹਰ ਲੈ ਜਾਂਦੀਆਂ ਨੇ। ਮੈਂ ਖੁਦ ਸਾਡੀਆਂ ਰਿਸ਼ਤੇਦਾਰੀਆਂ 'ਚ ਬੜੀਆਂ ਕੁੜੀਆਂ ਨੂੰ ਦੇਖਿਆ ਜਿਨ੍ਹਾਂ ਨੇ ਚੰਗੀਆਂ ਨੌਕਰੀਆਂ ਹੋਣ ਤੋਂ ਬਾਅਦ ਵੀ ਵਿਚਾਰੀਆਂ ਨੇ ਆਇਲਸ ਕੀਤੇ ਵੀ ਅਸੀਂ ਵੀ ਆਪਣੇ ਟੱਬਰਾਂ ਨੂੰ ਬਾਹਰ ਲੈ ਜਾਈਏ ਨਾ। ਅਤੇ ਮੈਨੂੰ ਵੀ ਬੜੀ ਵਾਰੀ ਕਈਆਂ ਨੇ ਸੁਣਾਇਆ, ਕਈ ਰਿਸ਼ਤੇਦਾਰਾਂ ਨੇ, ਤੂੰ ਆਇਲਸ ਕਿਉਂ ਨਹੀਂ ਕਰਦੀ ਪਈ? ਮਤਲਬ ਲੋਕਾਂ ਨੂੰ ਐਂ ਹੀ ਲੱਗਿਆ ਸੀਗਾ ਵੀ ਆਇਲਸ ਕਰਨ ਵਾਲਾ ਬੰਦਾ ਹੀ ਸ਼ਾਇਦ ਨਾ ਅੱਜ ਦੇ ਜ਼ਮਾਨੇ 'ਚ ਤਾਂ ਸਭ ਤੋਂ ਜ਼ਿਆਦਾ ਇੰਟੈਲੀਜੈਂਟ ਬੰਦਾ ਮੰਨਿਆ ਜਾਂਦਾ। ਅਤੇ ਉਦੋਂ ਸਾਨੂੰ ਲੱਗਦਾ ਹੁੰਦਾ ਸੀ ਵੀ ਉਹ ਹੋ ਸਾਡੀ ਤਾਂ ਐਮ ਏ ਬੀ ਐਡ ਕੀਤੀ, ਮਤਲਬ ਖੂਹ 'ਚ ਹੀ ਪੈ ਗਈ, ਕਾਸ਼ ਅਸੀਂ ਵੀ ਪਲੱਸ ਟੂ ਤੋਂ ਬਾਅਦ ਆਇਲਸ ਕੀਤਾ ਹੁੰਦਾ ਤਾਂ ਸ਼ਾਇਦ ਸਾਨੂੰ ਵੀ ਇੰਨੀ ਜ਼ਿਆਦਾ ਇੱਜ਼ਤ ਮਿਲਦੀ, ਹੈ ਨਾ। ਅਤੇ ਇੱਕ ਨਾ ਸਾਡੀਆਂ ਤਨਖਾਹਾਂ ਦੇ ਵਿੱਚ ਬਹੁਤ ਕੰਪੈਰੀਜ਼ਨ ਕੀਤਾ ਜਾਂਦਾ। ਹੁਣ ਮੁੰਡੇ ਦੋ ਸਕੇ ਭਰਾ ਹੋਣਗੇ, ਜੇ ਇੱਕ ਵੱਧ ਕਮਾਉਂਦਾ ਇੱਕ ਘੱਟ ਕਮਾਉਂਦਾ, ਜਾਂ ਕਿਸੇ ਦੇ ਦੋ ਜਵਾਈ ਵੀ ਹੋਣਗੇ, ਇੱਕ ਵੱਧ ਕਮਾਉਂਦਾ ਇੱਕ ਘੱਟ ਕਮਾਉਂਦਾ, ਉਹਦੇ 'ਚ ਸ਼ਾਇਦ ਕਿਸੇ ਨੂੰ ਇੰਨਾ ਫਰਕ ਨਹੀਂ ਪੈਂਦਾ। ਪਰ ਜੇ ਕਿਸੇ ਦੇ ਦੋ ਨੂੰਹਾਂ ਨੇ ਅਤੇ ਉਹਦੇ 'ਚੋਂ ਇੱਕ ਵੱਧ ਕਮਾਉਂਦੀ ਹੈ ਇੱਕ ਘੱਟ ਕਮਾਉਂਦੀ ਆ, ਉਹਦੇ 'ਚ ਬੜਾ ਜ਼ਿਆਦਾ ਲੋਕ ਫਰਕ ਕਰਦੇ ਆ। ਉਹਦੇ 'ਚ ਉਹ ਇਹੀ ਦੱਸੀ ਜਾਣਗੇ, ਲੈ ਇਹ ਤਾਂ ਇੰਨਾ ਕਮਾਉਂਦੀ ਆ, ਮਤਲਬ ਤੁਹਾਨੂੰ ਦੂਜੇ ਬੰਦੇ ਦੀ ਤਨਖਾਹ ਹੀ ਸੁਣਾਈ ਜਾਣਗੇ। ਅਤੇ ਉਹ ਸੁਣ ਕੇ ਤੁਹਾਨੂੰ ਕਈ ਵਾਰ ਸਮਝ ਵੀ ਨਹੀਂ ਆਉਂਦਾ ਹੁੰਦਾ ਵੀ ਤੁਸੀਂ ਉਹਦੇ 'ਤੇ ਰਿਐਕਟ ਕੀ ਕਰੋ। ਜੇ ਤਾਂ ਤੁਸੀਂ ਸਿਆਣੇ ਹੋ ਤਾਂ ਤੁਸੀਂ ਕਲੇਸ਼ ਤੋਂ ਡਰਦੇ ਚੁੱਪ ਰਹਿੰਦੇ ਹੋ ਵੀ ਚੱਲ ਯਾਰ ਛੱਡ ਪਰੇ, ਕੀ ਕਿਸੇ ਦੇ ਮੂੰਹ ਲੱਗਣਾ। ਪਰ ਕਈ ਕੁੜੀਆਂ ਬਹੁਤ ਭਾਵੁਕ ਹੁੰਦੀਆਂ ਨੇ, ਉਹਨਾਂ 'ਤੇ ਬਹੁਤ ਅਸਰ ਹੁੰਦਾ ਇਸ ਚੀਜ਼ ਦਾ।
ਕਈ ਵਾਰੀ ਤਾਂ ਤੁਹਾਨੂੰ ਇਹੋ ਜਿਹਾ ਬੰਦਾ ਤੁਹਾਡੀ ਤਨਖਾਹ ਪੁੱਛ ਲੈਂਦਾ ਵੀ ਜਿਹਨੂੰ ਤੁਹਾਡੀ ਤਨਖਾਹ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਫਿਰ ਉਹ ਤੁਹਾਨੂੰ ਦੱਸੂਗਾ ਵੀ ਤੇਰੀ ਇੰਨੀ ਆ, ਮੇਰੀ ਨੂੰਹ ਦੀ ਤਾਂ ਇੰਨੀ ਤਨਖਾਹ ਏ, ਜਾਂ ਫਲਾਣੇ ਦੀ ਨੂੰਹ ਦੀ ਇੰਨੀ ਤਨਖਾਹ ਏ, ਜਾਂ ਮੇਰੀ ਕੁੜੀ ਦੀ ਇੰਨੀ ਤਨਖਾਹ ਏ। ਅਤੇ ਕਈ ਵਾਰੀ ਤਾਂ ਇੱਕ ਘਰ 'ਚ ਹੀ ਤੁਹਾਨੂੰ ਬੰਦਾ ਦੱਸੀ ਜਾਊਗਾ ਵੀ ਲੈ ਇਹਦੀ ਇੰਨੀ ਤਨਖਾਹ ਏ ਅਤੇ ਤੇਰੀ ਇੰਨੀ ਤਨਖਾਹ। ਮਤਲਬ ਹੁਣ ਅਸੀਂ ਬੰਦਾ ਇੱਕ ਉਮਰ 'ਚ ਜਾ ਕੇ ਇਹੋ ਜਿਹੀਆਂ ਗੱਲਾਂ ਸੁਣਦੇ ਨੂੰ ਸ਼ਰਮ ਆਉਣ ਲੱਗ ਜਾਂਦੀ ਆ, ਪਰ ਸਾਹਮਣੇ ਵਾਲਾ ਕਹਿੰਦਾ ਕਦੀ ਸ਼ਰਮ ਨਹੀਂ ਕਰਦਾ। ਅਤੇ ਹੋਰ ਜਿਹੜੀਆਂ ਚੀਜ਼ਾਂ ਨੇ ਨਾ ਨਿੱਕੀਆਂ ਨਿੱਕੀਆਂ, ਜਿਵੇਂ ਵੀ ਜੇ ਕਿਸੇ ਦੇ ਪਹਿਲੀ ਕੁੜੀ ਹੋ ਗਈ ਤਾਂ ਲੋਕ ਉਹਦਾ ਜਿਉਣਾ ਹਰਾਮ ਕਰ ਦਿੰਦੇ ਨੇ। ਮੈਂ ਬੜੀ ਵਾਰ ਜਦੋਂ ਮੇਰੇ ਬੇਟੀ ਹੋਈ ਨਾ, ਤਾਂ ਬੜੇ ਲੋਕਾਂ ਨੇ ਕਹਿਣਾ ਸਾਡੇ ਫਲਾਣੇ ਰਿਸ਼ਤੇਦਾਰਾਂ ਦੇ ਮੁੰਡਾ ਹੋਇਆ। ਅਤੇ ਉਸ ਵਕਤ 'ਚ ਨਾ ਮੈਨੂੰ ਐਂ ਲੱਗਦਾ ਸੀ ਸਾਡੀ ਚਾਰ ਪੰਜ ਰਿਸ਼ਤੇਦਾਰੀਆਂ ਦੇ ਵਿੱਚ ਬੇਟੀਆਂ ਹੋਈਆਂ ਅਤੇ ਮੈਨੂੰ ਲੱਗਿਆ ਵੀ ਸ਼ੁਕਰ ਹੀ ਆ ਰੱਬਾ, ਮਤਲਬ ਨਹੀਂ ਤਾਂ ਜੇ ਕਿਸੇ ਦੋ ਦੇ ਬ ਮਤਲਬ ਬੱਚਾ ਹੋਣ ਵਾਲਾ ਹੋਵੇ ਅਤੇ ਇੱਕ ਦੇ ਮੁੰਡਾ ਹੋ ਜਾਵੇ, ਇੱਕ ਦੇ ਕੁੜੀ, ਲੋਕ ਉਹ ਵਿਚਾਰੀ ਕੁੜੀ ਵਾਲੀ ਮਾਂ ਦੀ ਤਾਂ ਜਾਨ ਲੈਣੀ ਕਰ ਦਿੰਦੇ ਨੇ, ਇੰਨਾ ਕੁਝ ਸੁਣਾਉਂਦੇ ਆ ਨਾ। ਫਿਰ ਉਹਨੂੰ ਵਿਚਾਰੀ ਨੇ ਅਜੇ ਚਾਹੇ ਇਹ ਚਾਰ ਸਾਲ ਨਾ ਉਹ ਸੋਚੇ ਕਿ ਮੈਂ ਅਗਲਾ ਬੱਚਾ ਕਰਨਾ, ਪਰ ਉਹਨੂੰ ਇੰਨਾ ਪ੍ਰੈਸ਼ਰਾਈਜ਼ ਕਰ ਦਿੰਦੇ ਆ ਵੀ ਜਦੋਂ ਤੱਕ ਉਹਦੇ ਮੁੰਡਾ ਨਹੀਂ ਹੁੰਦਾ ਉਹਨੂੰ ਵਿਚਾਰੀ ਨੂੰ ਸਾਹ ਨਹੀਂ ਲੈਣ ਦਿੰਦੇ ਲੋਕ। ਇਹ ਚੀਜ਼ਾਂ ਬਹੁਤ ਕੁੜੀਆਂ ਨਾਲ ਹੁੰਦੀਆਂ ਨੇ। ਨਿੱਕੇ ਨਿੱਕੇ ਛੋਟੇ ਛੋਟੇ ਤਾਨੇ ਕਈ ਵਾਰੀ ਤੁਹਾਨੂੰ ਇੰਨੇ ਦਿੱਤੇ ਜਾਂਦੇ ਆ ਨਾ ਕਿ ਵੀ ਉਹ ਤੁਹਾਡੇ ਦਿਲ 'ਚ ਜੰਮ ਜਾਂਦੇ ਨੇ। ਤੁਸੀਂ ਕਿਸੇ ਨੂੰ ਕਈ ਵਾਰ ਕਹਿਣ ਜੋਗੇ ਵੀ ਨਹੀਂ ਹੁੰਦੇ। ਜੇ ਤੁਸੀਂ ਕਿਸੇ ਨੂੰ ਕਹਿੰਦੇ ਵੀ ਹੋ ਨਾ, ਤਾਂ ਅਗਲਾ ਕਹਿੰਦਾ ਵੀ ਲੈ ਇਹਨਾਂ ਗੱਲਾਂ 'ਤੇ ਰਿਐਕਟ ਕਰਨ ਦੀ ਕੀ ਜ਼ਰੂਰਤ ਆ। ਪਰ ਉਹ ਵਿਚਾਰੀਆਂ ਜਿਹੜੀਆਂ ਸੁਣਦੀਆਂ ਨੇ ਨਾ, ਉਹਨਾਂ ਨੂੰ ਪਤਾ ਲੱਗਦਾ ਵੀ ਉਹ ਗੱਲਾਂ ਉਹਨਾਂ 'ਤੇ ਕਿੰਨਾ ਜ਼ਿਆਦਾ ਅਸਰ ਕਰਦੀਆਂ ਨੇ। ਕਈ ਵਾਰੀ ਤਾਂ ਘਰ ਵਾਲੇ ਵੀ ਨਹੀਂ ਸੁਣਦੇ, ਉਹ ਕਹਿਣਗੇ ਇਗਨੋਰ ਕਰਿਆ ਕਰੋ। ਬੰਦਾ ਕਿੰਨਾ ਕੁ ਇਗਨੋਰ ਕਰ ਸਕਦਾ ਵੀ ਤੁਸੀਂ ਤਾਂ ਆਪਣੇ ਘਰ 'ਚ ਬੈਠੇ ਹੋ, ਤੁਹਾਡੇ ਮਾਪੇ ਨੇ ਉੱਥੇ, ਤੁਹਾਡੇ ਭੈਣ ਭਰਾ ਨੇ, ਤੁਹਾਨੂੰ ਸ਼ਾਇਦ ਉਹਨਾਂ ਚੀਜ਼ਾਂ ਦਾ ਫਰਕ ਨਹੀਂ ਪਤਾ। ਪਰ ਇੱਕ ਕੁੜੀ ਆ ਜਿਹੜੀ ਪੱਚੀ ਸਾਲ ਕਿਸੇ ਹੋਰ ਘਰ 'ਚ ਪਲ ਕੇ ਆਈ, ਇੱਕਦਮ ਉਹਦਾ ਸਾਰਾ ਮਾਹੌਲ ਬਦਲ ਗਿਆ, ਉਹਦਾ ਕੰਮ ਕਰਨ ਦਾ ਤਰੀਕਾ, ਉੱਠਣ ਬੈਠਣ ਦਾ ਤਰੀਕਾ, ਕੱਪੜੇ ਪਾਉਣ ਦਾ ਤਰੀਕਾ, ਆਉਣ ਜਾਣ ਦਾ ਤਰੀਕਾ, ਅਤੇ ਉਹਨੂੰ ਵੀ ਵਿਚਾਰੀ ਨੂੰ ਜੇ ਕੋਈ ਇੰਨੀਆਂ ਛੋਟੀਆਂ ਛੋਟੀਆਂ ਚੋਭਾਂ ਲਾਉਂਦਾ ਰਹੂਗਾ, ਉਹਦੇ 'ਤੇ ਅਸਰ ਕਿਉਂ ਨਹੀਂ ਹੋਊਗਾ ਉਸ ਚੀਜ਼ ਦਾ। ਮੈਂ ਬਹੁਤ ਕੁੜੀਆਂ ਨੂੰ ਦੇਖਿਆ ਜਿਹੜੀਆਂ ਕਹਿਣਗੀਆਂ ਵੀ ਨਾ ਸਹੇਲੀਆਂ ਤੋਂ ਇਲਾਵਾ ਕਿਸੇ ਅੱਗੇ ਢਿੱਡ ਨਹੀਂ ਫਰੋਲਿਆ ਜਾਂਦਾ ਕਿ ਸਾਨੂੰ ਕੀ ਕੀ ਸੁਣਨਾ ਪੈਂਦਾ। ਬਾਕੀ ਰੰਗ ਰੂਪ ਨੂੰ ਲੈ ਕੇ, ਕੱਦ ਕਾਠੀ ਨੂੰ ਲੈ ਕੇ ਤਾਂ ਨੂੰਹਾਂ ਦੇ ਵਿੱਚ ਜਿਹੜਾ ਕੰਪੈਰੀਜ਼ਨ ਹੁੰਦਾ, ਦਰਾਣੀਆਂ ਜਠਾਣੀਆਂ 'ਚ ਹੁੰਦਾ, ਉਹ ਤਾਂ ਮਤਲਬ ਸ਼ਬਦਾਂ ਤੋਂ ਪਾਰ ਆ। ਸ਼ਾਇਦ ਮੈਂ ਮਹਿਸੂਸ ਜ਼ਰੂਰ ਕੀਤਾ ਹੋਊਗਾ, ਪਰ ਮੈਨੂੰ ਕਹਿਣਾ ਨਹੀਂ ਆਉਂਦਾ ਕਿ ਉਹ ਕਿਵੇਂ ਦਾ ਹੁੰਦਾ। ਲੋਕੀ ਤੁਹਾਨੂੰ ਉੱਪਰੋਂ ਲੈ ਕੇ ਥੱਲੇ ਤੱਕ ਦੇਖਦੇ ਆ ਵੀ ਇਹ ਕਿਹੋ ਜਿਹੀ ਲੱਗਦੀ ਆ, ਇਹ ਕਿਹੋ ਜਿਹੀ ਲੱਗਦੀ ਆ।
ਜਦੋਂ ਤੁਹਾਨੂੰ ਵਿਆਹ ਕੇ ਆਇਆਂ ਨੂੰ ਦਸ ਬਾਰਾਂ ਸਾਲ ਹੋ ਜਾਂਦੇ ਆ ਨਾ, ਜਾਂ ਪੰਜ ਚਾਰ ਸਾਲ ਹੀ ਹੋ ਜਾਂਦੇ ਆ, ਤੇ ਜੇ ਉਸੇ ਘਰ 'ਚ ਤੁਹਾਡੇ ਕਿਸੇ ਦਿਓਰ ਦਾ ਜਾਂ ਰਿਸ਼ਤੇਦਾਰੀ ਦੇ ਵਿੱਚ ਕਿਸੇ ਦਿਓਰ ਦਾ ਵਿਆਹ ਹੁੰਦਾ ਨਾ, ਉਸ ਵਕਤ ਤੱਕ ਵੀ ਲੋਕ ਤੁਹਾਡਾ ਕੰਪੈਰੀਜ਼ਨ ਕਰਦੇ ਆ ਤੁਹਾਡੇ ਵਿਆਹ ਦਾ, ਕਿ ਤੁਹਾਡੇ ਵਿਆਹ 'ਚ ਇਹ ਆਇਆ ਸੀ, ਉਹਦੇ ਵਿਆਹ 'ਚ ਇਹ ਆਇਆ। ਮਤਲਬ ਉਹ ਤੁਹਾਨੂੰ ਇਹ ਨਹੀਂ ਦੱਸ ਰਹੇ ਹੁੰਦੇ ਵੀ ਉਹਦੇ ਵਿਆਹ 'ਚ ਕੀ ਆਇਆ, ਉਹ ਇਹ ਦੱਸਦੇ ਨੇ ਕਿ ਤੇਰੇ ਵਿਆਹ 'ਚ ਕੀ ਨਹੀਂ ਆਇਆ। ਮਤਲਬ ਮੈਂ ਹੈਰਾਨ ਹੋ ਜਾਂਦੀ ਹਾਂ ਕਿ ਲੋਕ ਬਰਾਤੀ ਤੱਕ ਦੱਸ ਦਿੰਦੇ ਆ ਵੀ ਭਾਈ ਇਹ ਤਾਂ ਤਿੰਨ ਸੌ ਦੀ ਬਰਾਤ ਲੈ ਕੇ ਗਏ ਨੇ, ਤੁਹਾਡੇ ਤਾਂ ਅਸੀਂ ਡੇਢ ਸੌ ਦੀ ਬਰਾਤ ਲੈ ਕੇ ਗਏ ਸੀਗੇ। ਵੀ ਇਹ ਵੀ ਨਹੀਂ ਸਮਝ ਆਉਂਦੀ ਦੁਨੀਆ ਨੂੰ ਵੀ ਜਿਵੇਂ ਦਾ ਸਮਾਂ ਸੀ ਉਸ ਵਕਤ 'ਚ ਉਹ ਵਿਆਹ ਹੋ ਗਿਆ, ਤੇ ਜਿਵੇਂ ਦਾ ਇਹ ਸਮਾਂ ਹੈ ਉਸ ਵਕਤ 'ਚ ਇਹ ਵਿਆਹ ਹੋ ਗਿਆ। ਤੇ ਜਦੋਂ ਤੁਹਾਡੇ ਨਿਆਣੇ ਹੁੰਦੇ ਨੇ, ਉਹਨਾਂ ਨਿਆਣਿਆਂ ਵਕਤ ਵੀ ਜਿਹੜਾ ਕੋਈ ਸੋਨਾ ਜਾਂ ਚਾਰ ਪੈਸੇ ਤੁਹਾਡੇ ਮਾਪੇ ਤੁਹਾਨੂੰ ਦੇ ਕੇ ਜਾਂਦੇ ਆ, ਤੇ ਉਸ ਤੋਂ ਬਾਅਦ ਤੁਹਾਡੀ ਦਰਾਣੀ ਨੂੰ ਨਾ ਜਾਂ ਜਠਾਣੀ ਨੂੰ ਜਿਹੜਾ ਕੁਛ ਮਿਲਦਾ, ਉਹਦੇ ਨਾਲ ਦੁਨੀਆ ਤੁਹਾਡਾ ਕੰਪੈਰੀਜ਼ਨ ਕਰਦੀ ਆ। ਮੈਂ ਤਾਂ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਨੂੰ ਨਾ ਆਲੇ ਦੁਆਲੇ ਨੋਟ ਕਰਦੀ ਹਾਂ ਕਿ ਲੋਕੀ ਚਾਹੇ ਤੁਹਾਡਾ ਵਿਆਹ ਵੀਹ ਸਾਲ ਪਹਿਲਾਂ ਵੀ ਹੋਇਆ ਹੋਇਆ ਨਾ, ਉਦੋਂ ਦਾ ਲੈਣ ਦੇਣ ਵੀ ਯਾਦ ਰੱਖਦੇ ਆ ਤੇ ਤੁਹਾਨੂੰ ਦੱਸਦੇ ਨੇ ਵੀ ਭਾਈ ਤੇਰਿਆਂ ਨੇ ਤਾਂ ਇੰਨਾ ਕੁ ਕੀਤਾ ਸੀਗਾ। ਤੇ ਇਹ ਕਿੰਨੀ ਕੁ ਵੱਡੀ ਗੱਲ ਹੈ ਵੀ ਦੱਸੋ ਤੁਸੀਂ ਵੀਹ ਸਾਲ ਪੁਰਾਣੀਆਂ ਚੀਜ਼ਾਂ ਵੀ ਬੰਦੇ ਨੂੰ ਜਤਾ ਰਹੇ ਹੋ ਕਿ ਤੇਰਿਆਂ ਨੇ ਇੰਨਾ ਕੀ ਕੀਤਾ ਸੀਗਾ। ਹੁਣ ਜਦੋਂ ਅਸੀਂ ਇਸ ਟਾਈਮ 'ਚ ਆ ਗਈਆਂ, ਮਤਲਬ ਮੈਂ ਚਾਲੀ ਸਾਲ ਦੀ ਹੋ ਗਈ ਹੈ ਨਾ, ਤੇ ਇਸ ਟਾਈਮ 'ਤੇ ਆ ਕੇ ਵੀ ਕੋਈ ਮੈਨੂੰ ਮੇਰਾ ਵਿਆਹ ਹੀ ਯਾਦ ਕਰਾਈ ਜਾਊਗਾ ਤਾਂ ਮੈਨੂੰ ਕਦੋਂ ਲੱਗੂਗਾ ਵੀ ਯਾਰ ਜਿੱਥੇ ਮੈਂ ਆਈ ਹਾਂ ਉਹ ਘਰ ਮੇਰਾ ਆਪਣਾ ਹੈ ਨਾ। ਮੈਂ ਬੜੀਆਂ ਕੁੜੀਆਂ ਨਾਲ ਇਹੋ ਜਿਹੀਆਂ ਗੱਲਾਂ ਕਰਦੀ ਹੁੰਦੀ ਹਾਂ ਵੀ ਤੁਹਾਨੂੰ ਕਿਹੜੀਆਂ ਚੀਜ਼ਾਂ ਡਿਸਟਰਬ ਕਰਦੀਆਂ ਨੇ, ਤਾਂ ਉਹ ਛੋਟੀਆਂ ਛੋਟੀਆਂ ਚੀਜ਼ਾਂ ਹਮੇਸ਼ਾ ਦੱਸਣਗੀਆਂ। ਤੇ ਫਿਰ ਮੈਨੂੰ ਲੱਗਦਾ ਹੁੰਦਾ ਵੀ ਜਿਹੜੀਆਂ ਅਸੀਂ ਬੜੇ ਆਮ ਜਿਹੇ ਢੰਗ ਨਾਲ ਕੁੜੀਆਂ ਨੂੰ ਸੁਣਾ ਦਿੰਦੇ ਹਾਂ ਨਾ, ਇਹ ਗੱਲਾਂ ਛੋਟੀਆਂ ਨਹੀਂ ਹੁੰਦੀਆਂ। ਤੁਸੀਂ ਕਿਸੇ ਕੁੜੀ ਦੀ ਕੱਦ ਕਾਠੀ ਦਾ ਕੰਪੈਰੀਜ਼ਨ ਕਰੀ ਜਾਂਦੇ ਹੋ, ਉਹਦੀ ਪੜ੍ਹਾਈ ਲਿਖਾਈ ਦਾ ਕਰੀ ਜਾਂਦੇ ਹੋ, ਉਹਦੇ ਪੈਸਿਆਂ ਦਾ ਕਰੀ ਜਾਂਦੇ ਹੋ, ਅਗਾਂਹ ਉਹਦੇ ਨਿਆਣਿਆਂ ਦਾ ਕਰੀ ਜਾਂਦੇ ਹੋ, ਫਿਰ ਉਹਦੇ ਵਿਆਹ ਸ਼ਾਦੀਆਂ ਦਾ ਕਰੀ ਜਾਂਦੇ ਹੋ, ਤਾਂ ਉਹ ਮਤਲਬ ਕਿੰਨਾ ਕੁਛ ਆਪਣੇ ਅੰਦਰ ਲੈ ਕੇ ਬੈਠਦੀ ਆ। ਹੁਣ ਜਿਸ ਉਮਰ 'ਚ ਅਸੀਂ ਹਾਂ, ਇੱਥੇ ਲੋਕ ਸਾਡੇ ਮੋਟਾਪੇ ਦਾ ਕੰਪੈਰੀਜ਼ਨ <laughs> ਕਰੀ ਜਾਂਦੇ ਨੇ। ਜੇ ਥੋੜ੍ਹਾ ਜਿਹਾ ਕਿਸੇ ਦਿਨ ਮੂੰਹ 'ਤੇ ਸਵੈਲਿੰਗ ਆਈ ਹੋਵੇ, ਅਗਲਾ ਕਹਿੰਦਾ ਤੂੰ ਤਾਂ ਫੁੱਲੀ ਪਈ ਆ। ਜੇ ਮਾੜਾ ਜਿਹਾ ਬੰਦਾ ਆਪਣੇ ਆਪ ਨੂੰ ਫਿੱਟ ਰੱਖਣ ਦੇ ਚੱਕਰ 'ਚ ਚਾਰ ਦਿਨ ਸੈਰ ਕਰ ਲਵੇ, ਫਿਰ ਲੋਕੀ ਕਹਿ ਦਿੰਦੇ ਤੂੰ ਤਾਂ ਵਿਹਲੀ ਬਹੁਤ ਆ। ਅਤੇ ਜੇ ਬੰਦਾ ਮਾੜਾ ਜਿਹਾ ਵੈਸੇ ਹੀ ਚੁੱਪ ਰਹਿਣਾ ਸਿੱਖ ਜਾਵੇ, ਕਹਿਣਗੇ ਇਹਨੂੰ ਜ਼ਰੂਰ ਕੋਈ ਚਿੰਤਾ ਲੱਗੀ ਹੋਈ ਆ। ਜੇ ਥੋੜ੍ਹੀ ਜਿਹੀ ਤੇਜ਼ੀ ਨਾਲ ਤੁਸੀਂ ਆਪਣਾ ਘਰ ਸੰਭਾਲ ਲੈਂਦੇ ਹੋ ਤਾਂ ਕਹਿਣਗੇ ਇਹ ਤਾਂ ਤੇਜ਼ ਹੀ ਬੜੀ ਹੈ, ਇਹ ਤਾਂ ਕਿਸੇ ਨੂੰ ਪੱਲੇ ਨਹੀਂ ਬੰਨ੍ਹਦੀ। ਵੀ ਦੱਸੋ ਹੁਣ ਬੰਦਾ ਜਿਉਵੇ ਕਿੱਧਰ, ਹੈ ਨਾ। ਅਤੇ ਇੱਦਾਂ ਦੇ ਲੋਕ ਬੜੇ ਨੇ, ਅਤੇ ਜਿਹੜੇ ਕਹਿਣਗੇ ਇੱਦਾਂ ਜਿਵੇਂ ਮਤਲਬ ਉਹਨਾਂ ਨੂੰ ਮਹਿਸੂਸ ਹੀ ਨਹੀਂ ਹੋਇਆ ਵੀ ਉਹਨਾਂ ਨੇ ਤੁਹਾਡੇ ਨਾਲ ਕੀ ਕੀਤਾ। ਮੈਂ ਜਦੋਂ ਅੱਜ ਕੱਲ੍ਹ ਕੋਈ ਮੈਨੂੰ ਇਹੋ ਜਿਹੀਆਂ ਗੱਲਾਂ ਕਹਿੰਦਾ ਨਾ, ਮੇਰੇ ਕੋਲ ਇੱਕੋ ਹੀ ਜਵਾਬ ਹੁੰਦਾ ਵੀ ਮੇਰਾ ਬਈ ਤੁਹਾਡੀ ਇਸ ਗੱਲ ਨੂੰ ਸੁਣਨ 'ਚ ਕੋਈ ਮੇਰੀ ਦਿਲਚਸਪੀ ਨਹੀਂ। ਜੇ ਮੇਰੇ ਨਾਲ ਕੋਈ ਕਿਸੇ ਰਿਸ਼ਤੇਦਾਰ ਦੀ ਵੀ ਇੱਦਾਂ ਦੀ ਗੱਲ ਕਰਦਾ ਕਿ ਉਹਨਾਂ ਦੇ ਘਰੇ ਵਿਆਹ ਹੋਇਆ, ਉਹਨਾਂ ਦੇ ਘਰੇ ਇਹ ਆਇਆ, ਤਾਂ ਮੈਂ ਉਹਨੂੰ ਪੁੱਛਦੀ ਹੁੰਦੀ ਹਾਂ ਵੀ ਜੇ ਘੱਟ ਆਇਆ ਤੇਰਾ ਕੋਈ ਨੁਕਸਾਨ ਹੋਇਆ? ਅਗਲਾ ਕਹਿੰਦਾ ਨਹੀਂ। ਮੈਂ ਕਹਿੰਦੀ ਹਾਂ ਜੇ ਵੱਧ ਆਇਆ ਤਾਂ ਤੈਨੂੰ ਕੁਛ ਮਿਲਿਆ ਉਹਦੇ 'ਚੋਂ? ਅਗਲਾ ਕਹਿੰਦਾ ਨਹੀਂ। ਮੈਂ ਕਹਿੰਦੀ ਫਿਰ ਤੂੰ ਗੱਲ ਕਿਉਂ ਕਰਦਾ ਪਿਆ, ਤੈਨੂੰ ਇਸ ਗੱਲ ਦਾ ਫਾਇਦਾ ਕੀ ਆ? ਐਵੇਂ ਹੀ ਜਦੋਂ ਕੋਈ ਬੰਦਾ ਕਿਸੇ ਦੇ ਨਿਆਣੇ ਦੀ ਗੱਲ ਕਰਦਾ ਜਾਂ ਕਿਸੇ ਦੀ ਨੂੰਹ ਦੀ ਜਾਂ ਧੀ ਦੀ ਗੱਲ ਕਰਦਾ, ਤਾਂ ਮੈਂ ਸਿੱਧਾ ਅਗਲੇ ਨੂੰ ਸਾਫ਼ ਕਹਿ ਦਿੰਦੀ ਹਾਂ ਵੀ ਦੇਖ, ਮੇਰੇ ਦਿਮਾਗ ਦਾ ਕਬਾੜਾ ਨਾ ਕਰ, ਮੈਨੂੰ ਇਹਨੂੰ ਸੁਣਨ 'ਚ ਜਮਾਂ ਹੀ ਦਿਲਚਸਪੀ ਨਹੀਂ ਹੈਗੀ। ਉਹਦੇ ਨਾਲ ਬੰਦਾ ਬੁਰਾ ਜ਼ਰੂਰ ਮੰਨਦਾ, ਪਰ ਬੰਦਾ ਤੁਹਾਡੇ ਨਾਲ ਦੁਬਾਰਾ ਇਹੋ ਜਿਹੀ ਗੱਲ ਕਰਦਾ ਨਹੀਂ। ਅਤੇ ਜਦੋਂ ਕਿਸੇ ਦੀ ਜ਼ਰੂਰਤ ਕਿਸੇ ਬਾਰੇ ਗੱਲ ਕਰਨ ਦੀ ਨਹੀਂ ਹੁੰਦੀ, ਉਹ ਫਿਰ ਤੁਹਾਡੇ ਨਾਲ ਤੁਹਾਡੇ ਬਾਰੇ ਵੀ ਨਹੀਂ ਗੱਲ ਕਰਦਾ। ਉਹ ਤੁਹਾਡੇ ਨਾਲ ਵੀ ਗੱਲ ਸੋਚ ਕੇ ਹੀ ਕਰੂ ਵੀ ਮੈਂ ਇਹਦੇ 'ਤੇ ਕੋਈ ਟਿੱਪਣੀ ਕਰਾਂ ਜਾਂ ਨਾ ਕਰਾਂ। ਤੁਸੀਂ ਦੁਨੀਆ 'ਤੇ ਚਾਰ ਦਿਨਾਂ ਲਈ ਆਏ ਹੋ, ਤੁਹਾਨੂੰ ਨਹੀਂ ਪਤਾ ਤੁਹਾਡਾ ਵਕਤ ਕਦੋਂ ਖਤਮ ਹੋ ਜਾਣਾ। ਮੈਂ ਤਾਂ ਸੱਤਰ ਸੱਤਰ ਸਾਲ ਦੇ ਲੋਕਾਂ 'ਤੇ ਹੈਰਾਨ ਆ ਵੀ ਉਹਨਾਂ ਨੂੰ ਇਹ ਪਤਾ ਪਤਾ ਨਹੀਂ ਸਾਡੇ ਕੋਲ ਚਾਰ ਸਾਲ ਨੇ ਜਾਂ ਪੰਜ ਸਾਲ ਨੇ, ਉਹ ਅਜੇ ਤੱਕ ਵੀ ਲੋਕਾਂ ਦੀਆਂ ਗੱਲਾਂ ਕਰੀ ਜਾਣਗੇ, ਅਜੇ ਤੱਕ ਵੀ ਲੋਕਾਂ ਦਾ ਕੰਪੈਰੀਜ਼ਨ ਕਰੀ ਜਾਣਗੇ, ਅਜੇ ਵੀ ਵਿਆਹਾਂ ਸ਼ਾਦੀਆਂ 'ਚ ਜਾ ਕੇ ਇਹੀ ਦੇਖੀ ਜਾਣਗੇ ਵੀ ਕੀ ਮਿਲਿਆ ਕੀ ਨਹੀਂ ਮਿਲਿਆ, ਕਿਹਦਾ ਜਵਾਕ ਕੀ ਪੜ੍ਹੀ ਜਾਂਦਾ ਅਤੇ ਕੀ ਕਰੀ ਜਾਂਦਾ। ਤੁਹਾਨੂੰ ਇਹ ਜਿਹੜਾ ਸਮਾਂ ਮਿਲਿਆ ਨਾ, ਇੱਥੇ ਤੁਸੀਂ ਆਪਣੀ ਸਿਹਤ ਦਾ ਪੂਰਾ ਧਿਆਨ ਰੱਖੋ। ਜੋ ਤੁਸੀਂ ਸਾਰੀ ਜ਼ਿੰਦਗੀ ਆਪਣੀ ਲਾਈਫ 'ਚੋਂ ਮਿਸ ਕੀਤਾ, ਕਿਤੇ ਘੁੰਮਣ ਜਾਣਾ ਸੀ, ਤੁਹਾਡੇ ਕੋਈ ਚਾਅ ਸੀ, ਉਹਨਾਂ ਨੂੰ ਪੂਰਾ ਕਰਨ 'ਤੇ ਲਾਓ। ਸਾਡੀ ਜ਼ਿੰਦਗੀ ਇੱਦਾਂ ਔਖੀ ਕਰਨ 'ਤੇ ਨਾ ਲਾਓ। ਹੁਣ ਜਿੰਨੀਆਂ ਵੀ ਕੁੜੀਆਂ ਨੇ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਚਾਹੇ ਕੋਈ ਘਰੇ ਬੈਠੀ ਆ ਜਿਹਦਾ ਕੰਪੈਰੀਜ਼ਨ ਉਹਦੀ ਨੌਕਰੀ ਵਾਲੀ ਦਰਾਣੀ ਜਠਾਣੀ ਨਾਲ ਹੋ ਰਿਹਾ, ਚਾਹੇ ਕੋਈ ਨੌਕਰੀ ਕਰਦੀ ਆ ਜਿਹਦਾ ਕੰਪੈਰੀਜ਼ਨ ਉਹਦੀ ਆਇਲਸ ਵਾਲੀ ਦਰਾਣੀ ਜਠਾਣੀ ਨਾਲ ਹੋ ਰਿਹਾ, ਚਾਹੇ ਕੋਈ ਆਇਲਸ ਵਾਲੀ ਆ ਜਿਹਦਾ ਕੰਪੈਰੀਜ਼ਨ ਕਿਸੇ ਦੀ ਕਮਾਈ ਨਾਲ ਹੋ ਰਿਹਾ, ਤੁਸੀਂ ਭੁੱਲ ਜਾਓ ਕਿ ਤੁਹਾਨੂੰ ਲੋਕ ਕੀ ਕਹਿ ਰਹੇ ਨੇ। ਤੁਸੀਂ ਸਿਰਫ ਇਹ ਚੀਜ਼ ਯਾਦ ਰੱਖਣੀ ਹੈ ਕਿ ਤੁਸੀਂ ਕੀ ਕਰ ਸਕਦੇ ਹੋ ਜ਼ਿੰਦਗੀ ਦੇ ਵਿੱਚ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਵੀ ਮਿਹਨਤ ਦਾ ਜਨੂੰਨ ਅਤੇ ਆਪਣੇ ਆਪ ਨੂੰ ਪਿਆਰ ਕਰਨ ਦਾ ਸ਼ਦਾ ਹਰੇਕ ਬੰਦੇ ਦੇ ਅੰਦਰ ਹੋਣਾ ਚਾਹੀਦਾ। ਤੁਹਾਨੂੰ ਕੋਈ ਕੁਛ ਮਰਜ਼ੀ ਸੁਣਾਈ ਜਾਵੇ, ਤੁਸੀਂ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਨੀ। ਮੇਰੀ ਇੱਕ ਸਹੇਲੀ ਆ, ਉਹਦਾ ਕਿਸੇ ਕਾਰਨ ਕਰਕੇ ਉਹਦੇ ਘਰ ਵਾਲੇ ਨੇ ਦੂਜਾ ਵਿਆਹ ਕਰਾ ਲਿਆ, ਹੈ ਨਾ। ਅਤੇ ਉਹ ਮੈਨੂੰ ਕਈ ਵਾਰੀ ਉਹਨੇ ਮੇਰੇ ਨਾਲ ਇਹ ਗੱਲਾਂ ਕੀਤੀਆਂ, ਕਹਿੰਦੀ ਵੀ ਰੁਪਿੰਦਰ, ਲੋਕੀ ਮੈਨੂੰ ਅੱਜ ਤੱਕ ਵੀ ਮਤਲਬ ਹਮਦਰਦੀ ਦੇਣ ਦੇ ਬਹਾਨੇ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਕਹਿ ਜਾਂਦੇ ਨੇ ਵੀ ਜਿਹਦੇ 'ਚ ਮੈਨੂੰ ਹੈਰਾਨੀ ਹੁੰਦੀ ਹੈ ਕਿ ਮੇਰੇ ਨਾਲ ਹਮਦਰਦੀ ਕਰਦੇ ਪਏ ਨੇ ਕਿ ਮੇਰੇ ਜ਼ਖਮਾਂ 'ਤੇ ਲੂਣ ਛਿੜਕਦੇ ਪਏ ਨੇ। ਇੱਥੇ ਲੋਕਾਂ ਨੂੰ ਹਮਦਰਦੀ ਦੇ ਬਹਾਨੇ ਲੂਣ ਛਿੜਕਣ ਦਾ ਬਹੁਤ ਜ਼ਿਆਦਾ ਸ਼ੌਂਕ ਆ। ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਸੁਣਨਾ। ਕਈ ਵਾਰੀ ਤਾਂ ਨਾ ਤੁਹਾਡੇ ਨਾਲ ਹਮਦਰਦੀ ਕਰਨ ਦੇ ਚ ਚੱਕਰ ਦੇ ਵਿੱਚ ਬੰਦਾ ਤੁਹਾਨੂੰ ਤੁਹਾਡੀਆਂ ਹੀ ਹਜ਼ਾਰ ਕਮੀਆਂ ਸੁਣਾ ਜਾਂਦਾ। ਜਿਵੇਂ ਅਕਸਰ ਹੀ ਆਪਾਂ ਕਹਿੰਦੇ ਹਾਂ ਨਾ ਵੀ ਜੇ ਕੋਈ ਬੰਦਾ ਦੂਜਾ ਵਿਆਹ ਕਰਾ ਲਏ ਤਾਂ ਲੋਕੀ ਕਹਿੰਦੇ ਨੇ ਮੂੰਹ ਫੱਟ ਹੋਣੀ ਆ, ਇਹ ਉਹਨੂੰ ਦੇਖਦੀ ਨਹੀਂ ਹੋਣੀ, ਇਹ ਉਹਨੂੰ ਇੱਜ਼ਤ ਨਹੀਂ ਦਿੰਦੀ ਹੋਣੀ।
ਤੇ ਐਵੇਂ ਦੇ ਲੋਕ ਆਲੇ ਦੁਆਲੇ ਹਰ ਜਗ੍ਹਾ 'ਤੇ ਪਏ ਨੇ ਤੇ ਕੁੜੀਆਂ ਬੜਾ ਕੁਝ ਸੁਣ ਲੈਂਦੀਆਂ ਨੇ, ਜਜ਼ਬ ਕਰ ਲੈਂਦੀਆਂ ਨੇ, ਪਰ ਕਿੰਨਾ ਕੁ ਚਿਰ ਬੰਦਾ ਕਰ ਸਕਦਾ? ਫਿਰ ਵਿਚਾਰੀਆਂ ਬਿਮਾਰ ਹੋ ਜਾਂਦੀਆਂ ਨੇ, ਕਈ ਵਾਰੀ ਦਿਮਾਗੀ ਵੀ ਹੋ ਜਾਂਦੀਆਂ ਨੇ, ਸਰੀਰ ਤੋਂ ਵੀ ਹੋ ਜਾਂਦੀਆਂ ਨੇ, ਬੜੀਆਂ ਬਿਮਾਰੀਆਂ ਆਪਣੇ ਆਪ ਨੂੰ ਲਾ ਲੈਂਦੀਆਂ ਨੇ। ਤੇ ਪਰ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰੋ, ਤੁਹਾਡੀ ਆਪਣੀ ਮਰਜ਼ੀ ਹੈ ਕਿ ਵੀ ਤੁਸੀਂ ਸੁਣਨਾ ਜਾਂ ਨਹੀਂ ਸੁਣਨਾ। ਦੁਨੀਆ 'ਚ ਕਿਸੇ ਬੰਦੇ 'ਚ ਜੁਰਤ ਨਹੀਂ ਹੋਣੀ ਚਾਹੀਦੀ ਵੀ ਉਹ ਤੁਹਾਡਾ ਮੈਂਟਲ ਪੀਸ ਆ ਜਿਹੜਾ ਉਹਨੂੰ ਖਰਾਬ ਕਰੇ, ਉਹਨੂੰ ਡਿਸਟਰਬ ਕਰੇ। ਤੁਸੀਂ ਆਪਣੇ ਅੰਦਰ ਇੱਕ ਇਹੋ ਜਿਹੀ ਮੌਜ ਭਾਲ ਲਓ ਵੀ ਨਾ ਮੈਂ ਜੋ ਮੇਰੀ ਇੱਛਾ ਹੈ ਉਹ ਸੁਣਨਾ, ਨਾ ਜਿਹੜੀ ਚੀਜ਼ ਦੀ ਮੇਰੀ ਇੱਛਾ ਨਹੀਂ ਹੈਗੀ ਉਹਨੂੰ ਮੈਂ ਦੇਖਣਾ, ਮੈਂ ਸਿਰਫ ਮਸਤ ਰਹਿਣਾ ਆਪਣੇ ਆਪ 'ਚ। ਜਿਵੇਂ ਅੱਜ ਕੱਲ੍ਹ ਮੇਰਾ ਨਾ ਚੁੱਪ ਬੈਠੇ ਰਹਿਣ ਨੂੰ ਬਹੁਤ ਜ਼ਿਆਦਾ ਮੈਨੂੰ ਚੰਗਾ ਲੱਗਦਾ ਕਿ ਮੈਂ ਘਰ ਦੇ ਕਿਸੇ ਕੋਨੇ 'ਚ ਚੁੱਪ ਕਰਕੇ ਬਹਿ ਜਾਂ, ਅਤੇ ਮੈਨੂੰ ਉਹਦੇ 'ਚ ਇੰਨਾ ਆਨੰਦ ਆਉਂਦਾ, ਮੈਨੂੰ ਐਂ ਲੱਗਦਾ ਵੀ ਅਸੀਂ ਕੀ ਲੈਣਾ ਵੀ ਦੁਨੀਆ 'ਚ ਕੀ ਚੱਲਦਾ ਪਿਆ ਹੈ ਨਾ, ਅਸੀਂ ਸਿਰਫ ਜੋ ਘੜੀਆਂ ਸਾਨੂੰ ਮਿਲਣੀਆਂ ਨੇ ਅਸੀਂ ਉਹਦੇ 'ਚ ਹੀ ਖੁਸ਼ ਰਹੀਏ ਆਪਣੀ ਜ਼ਿੰਦਗੀ 'ਚ। ਅਤੇ ਜਿੰਨਾ ਕੁੜੀਆਂ ਨੂੰ ਵੀ ਕੋਈ ਕਿਸੇ ਤਰੀਕੇ ਦਾ ਕੰਪੈਰੀਜ਼ਨ ਕਰਕੇ ਦਿਨ ਰਾਤ ਸੁਣਾਉਂਦਾ ਪਿਆ ਨਾ, ਉਹਨੂੰ ਉਹਦੇ ਉਸ ਕਾਰਜ 'ਤੇ ਲੱਗੇ ਰਹਿਣ ਦਿਓ। ਉਹਨੂੰ ਰੱਬ ਨੇ ਇਹੀ ਕਾਰਜ ਦਿੱਤਾ। ਜਦੋਂ ਵੀ ਕੋਈ ਕਿਸੇ ਦੀ ਨਿੰਦਿਆ ਕਰਦਾ ਨਾ, ਤੁਸੀਂ ਇਹ ਸੋਚਿਆ ਕਰੋ ਕਿ ਰੱਬ ਨੇ ਉਹਨੂੰ ਲੋਕਾਂ ਦਾ ਪਾਪ ਧੋਣ ਦਾ ਮੌਕਾ ਦਿੱਤਾ ਹੋਇਆ ਅਤੇ ਉਹਨੂੰ ਧੋ ਲੈਣ ਦਿਓ ਚੰਗੀ ਤਰ੍ਹਾਂ। ਤੁਸੀਂ ਆਪਣੇ ਆਪ 'ਤੇ ਇਹਨਾਂ ਚੀਜ਼ਾਂ ਦਾ ਇਫੈਕਟ ਨਾ ਕਰਿਆ ਕਰੋ। ਹੁਣ ਜਿਵੇਂ ਮੇਰੀ ਬੇਟੀ ਆ, ਉਹਨੇ ਮੈਨੂੰ ਬੜੀ ਵਾਰ ਇਹ ਗੱਲਾਂ ਕਹੀਆਂ ਕਿ ਮੰਮਾ ਮੈਨੂੰ ਬਚਪਨ ਦੀਆਂ ਬਹੁਤ ਸਾਰੀਆਂ ਚੀਜ਼ਾਂ ਯਾਦ ਆਉਂਦੀਆਂ ਨੇ, ਜਦੋਂ ਮੈਨੂੰ ਕਿਸੇ ਨੇ ਕਿਹਾ ਸੀ ਤੇਰਾ ਰੰਗ ਥੋੜ੍ਹਾ ਜਿਹਾ ਪੱਕਾ ਏ, ਤੇਰਾ ਭਰਾ ਜ਼ਿਆਦਾ ਗੋਰਾ ਏ, ਤੇਰਾ ਨੱਕ ਵੱਡਾ ਏ, ਤੇਰੀਆਂ ਅੱਖਾਂ ਛੋਟੀਆਂ ਨੇ। ਮੈਨੂੰ ਬੜੇ ਲੋਕ ਕਹਿ ਦਿੰਦੇ ਤੇਰੀਆਂ ਅੱਖਾਂ ਛੋਟੀਆਂ ਨੇ। ਅਤੇ ਹੁਣ ਮੈਂ ਉਹਨਾਂ ਲੋਕਾਂ ਨੂੰ ਸੈਟਿਸਫਾਈ ਕਰਨ ਲਈ ਇਸ ਦੁਨੀਆ 'ਤੇ ਨਹੀਂ ਆਈ, ਅਤੇ ਮੈਨੂੰ ਪਤਾ ਕਿ ਉਸ ਬੱਚੇ ਨੂੰ ਹੀਲ ਕਰਨ ਲਈ, ਉਹਨੂੰ ਨੋਰਮਲ ਕਰਨ ਲਈ ਮੇਰੇ ਕਿੰਨੇ ਐਫਰਟਸ ਲੱਗਦੇ ਆ। ਮੈਂ ਹਮੇਸ਼ਾ ਉਹਨੂੰ ਕਹਿੰਦੀ ਹਾਂ ਕਿ ਤੂੰ ਆਪਣੇ ਭਰਾ ਨਾਲੋਂ ਵੀ ਜ਼ਿਆਦਾ ਸੋਹਣੀ ਆ, ਤੂੰ ਬਹੁਤ ਇੰਟੈਲੀਜੈਂਟ ਆ, ਤੂੰ ਬਹੁਤ ਪਿਆਰਾ ਬੱਚਾ, ਤੂੰ ਬਹੁਤ ਲਾਇਕ ਆ। ਹੁਣ ਜੇ ਜ਼ਮਾਨਾ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦੱਸੇ ਹੀ ਨਾ ਕਿ ਤੇਰੇ 'ਚ ਆਹ ਕਮੀਆਂ ਨੇ, ਤਾਂ ਇੱਕ ਬੱਚੇ 'ਤੇ ਇੰਨਾ ਅਸਰ ਨਾ ਹੋਵੇ। ਮੈਂ ਅਸੀਂ ਵੀ ਬਚਪਨ 'ਚ ਇਹੋ ਜਿਹੀਆਂ ਬਹੁਤ ਚੀਜ਼ਾਂ ਸੁਣੀਆਂ। ਮੇਰੇ ਇੱਕ ਮਾਸੀ ਨੇ, ਉਹ ਕਹਿੰਦੇ ਵੀ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਕਹਿੰਦੇ ਮੇਰੀਆਂ ਸਾਰੀਆਂ ਸਹੇਲੀਆਂ ਨੂੰ ਕਹਿ ਤਾ ਸੀਗਾ ਵੀ ਤੁਸੀਂ ਬਾਹਰ ਨਾ ਆਇਓ, ਕਿਉਂਕਿ ਉਹਦੇ 'ਚ ਮੇਰੀਆਂ ਕਈ ਸਹੇਲੀਆਂ ਮੇਰੇ ਤੋਂ ਜ਼ਿਆਦਾ ਸੋਹਣੀਆਂ ਸੀਗੀਆਂ। ਕਹਿੰਦੇ ਮੇਰੇ ਮਤਲਬ ਘਰਦਿਆਂ ਨੇ ਮੈਨੂੰ ਇਹੀ ਗੱਲ ਕਹੀ ਸੀ ਵੀ ਕਿਤੇ ਪਹਿਲੇ ਦਿਨ ਹੀ ਨਾ ਕਹਿਣ ਲੱਗ ਜਾਣ ਸਹੇਲੀਆਂ ਤਾਂ ਇੰਨੀਆਂ ਸੋਹਣੀਆਂ ਸੀਗੀਆਂ, ਕੁੜੀ ਜਮਾਂ ਹੀ ਸੋਹਣੀ ਨਹੀਂ। ਮਤਲਬ ਲੋਕੀ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਕਰਦੇ ਨੇ ਅਤੇ ਕੁੜੀਆਂ ਸਾਰੀ ਜ਼ਿੰਦਗੀ ਇਹ ਗੱਲਾਂ ਨਹੀਂ ਭੁੱਲਦੀਆਂ। ਐਵੇਂ ਦੀਆਂ ਗੱਲਾਂ ਨਾ ਕਰਿਆ ਕਰੋ। ਅਤੇ ਮੁੰਡਿਆਂ ਨਾਲ ਵੀ ਬੜਾ ਕੁਛ ਹੁੰਦਾ, ਪਰ ਸਾਡੇ ਨਾਲ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਹੀ ਧੱਕਾ ਕਰ ਜਾਂਦੇ ਹੋ। ਅੱਜ ਦਾ aitwaar ਇੰਨਾ ਹੀ ਸੀ। ਉਮੀਦ ਆ ਕਿ ਤੁਸੀਂ ਇਹਨਾਂ ਹਲਕੀਆਂ ਫੁਲਕੀਆਂ ਗੱਲਾਂ ਤੋਂ ਬੜਾ ਕੁਛ ਸਿੱਖਿਆ ਹੋਊਗਾ।
ਕਦੇ ਵੀ ਕਿਸੇ ਬੰਦੇ ਨੂੰ ਇਹੋ ਜਿਹਾ ਜ਼ਖਮ ਨਾ ਦਿਓ ਕਿ ਸਾਰੀ ਜ਼ਿੰਦਗੀ ਉਹਦਾ ਉਹ ਜ਼ਖਮ ਆ ਜਿਹੜਾ ਉਹ ਨੁੱਚੜਦਾ ਹੀ ਰਵੇ, ਉਹ ਨਾਸੂਰ ਬਣ ਜਾਵੇ, ਹੈ ਨਾ। ਅਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਹਮੇਸ਼ਾ ਖੁਸ਼ ਰਹੋ, ਦੂਜਿਆਂ ਦੇ ਮਸਲਿਆਂ ਤੋਂ ਦੂਰ ਰਹੋ ਅਤੇ ਆਪਣੇ ਆਪ ਨਾਲ ਜੁੜੇ ਰਹੋ, ਆਨੰਦ 'ਚ ਰਹੋ। ਇਹੀ Program Aitwaar ਸੀ। ਅੱਜ ਲਈ ਇੰਨਾ ਹੀ, ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।